ਉਹ ਤਾਂ ਅੱਗੇ ਕਹਿੰਦਾ।
ਕਾਹਲੀ ਨਾ ਕਰਿਆ ਕਰੋ ਜਨਾਬ। ਜਨਾਬ, ਕਾਹਲੀ ਨਾ ਕਰਿਆ ਕਰੋ।
ਜਲਦੀ ਆਇਆ ਨਾ।
ਹੌਲੀ, ਹੌਲੀ, ਹੌਲੀ। ਆ ਜਾਓ, ਆ ਜਾਓ।
ਜਿਹੜਾ ਵਾ ਲੈ ਕੇ ਪੁਲਿਸ ਰਿਮਾਂਡ ਲੈ ਕੇ ਹੋਰ ਇਹਨਾਂ ਕੋਲੋਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ। ਹਾਂਜੀ, ਪਹਿਲੇ ਮੈਂ ਦੱਸ ਚੁੱਕਿਆ ਜੀ ਤੁਹਾਨੂੰ ਵੀ ਜਿਹੜਾ ਸਰਬਜੀਤ ਸਾਬੀ ਹੈਗਾ ਵਾ ਬੀਟਲ ਝੁੱਗੀਆਂ ਮਹਿਤਪੁਰ ਦਾ ਰਹਿਣ ਵਾਲਾ ਹੈ, ਇਹਦੇ ਤੇ ਚਾਰ ਪਰਚੇ ਦਰਜ ਹੈ ਐਨਡੀਪੀਐਸ ਦੇ। ਜਿਹੜਾ ਸੌਰਵ ਹੈ, ਇੱਥੇ ਵੀ ਐਨਡੀਪੀਐਸ ਦੇ ਪਰਚੇ ਦਰਜ ਹੈਗੇ ਆ ਔਰ ਅਜੇ ਕੁਮਾਰ ਜਿਹੜਾ ਹੈ, ਇੱਥੇ ਵੀ ਕੇਸ ਰਜਿਸਟਰਡ ਹੈ ਔਰ ਇਹ ਆਪਸ ਦੇ ਵਿੱਚ ਸੌਰਵ ਤੇ ਅਜੇ ਕੁਮਾਰ ਜਿਹੜੇ ਆਪਸ ਵਿੱਚ ਜੀਜਾ ਸਾਲਾ ਨੇ।
ਰਹਿਣ ਵਾਲੇ ਕਿੱਥੋਂ ਦੇ?
ਇਹ ਦੋਨੇ ਜਿਹੜੇ ਹੈਗੇ ਆ ਗੁਰੂ ਨਾਨਕਪੁਰਾ ਦੇ ਰਹਿਣ ਵਾਲੇ ਨੇ, ਗੁਰੂ ਨਾਨਕਪੁਰਾ ਨਕੋਦਰ ਦੇ ਦੋ। ਔਰ ਤੀਸਰਾ ਜਿਹੜਾ ਸਰਬਜੀਤ ਸਿੰਘ ਹੈਗਾ ਵਾ ਸਾਬੀ, ਇਹ ਬੀਟਲ ਝੁੱਗੀਆਂ ਮਹਿਤਪੁਰ ਦਾ ਰਹਿਣ ਵਾਲਾ ਹੈ।
ਤੇ ਸਰ, ਇਹਨਾਂ ਕੋਲ ਹੋਰ ਕੀ ਬਰਾਮਦ ਹੋਇਆ ਜੀ?
ਇਹਨਾਂ ਦੇ ਕੋਲ ਇੱਕ ਮੋਟਰਸਾਈਕਲ ਤੇ ਅਜੇ ਤੱਕ ਉਹੀ ਬਰਾਮਦ ਕੀਤਾ ਹੈ, ਬਾਕੀ ਅਸੀਂ ਹੋਰ ਇਹਨਾਂ ਕੋਲ ਜਿਹੜਾ ਬਰੀਕੀ ਦੇ ਨਾਲ ਪੁੱਛਗਿੱਛ ਕਰ ਰਹੇ ਹਾਂ। ਉਹਦੇ ਵਿੱਚ ਹੋਰ ਅੱਗੇ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕ ਪਤਾ ਕੀਤੇ ਜਾਣਗੇ ਕਿ ਕਿੱਥੋਂ ਇਹ ਲੈ ਕੇ ਆਉਂਦੇ ਸੀਗੇ ਤੇ ਕਿੱਥੇ ਕਿੱਥੇ ਵੇਚਦੇ ਸੀਗੇ।
ਸਰ, ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ, ਇਹਨਾਂ ਦਾ ਆਪਣਾ ਜਾਂ ਚੋਰੀ ਦਾ ਹੈ?
ਉਹ ਮੋਟਰਸਾਈਕਲ ਜਿਹੜਾ ਹੈਗਾ ਵਾ, ਉਹ ਸਰਬਜੀਤ ਸਿੰਘ ਸਾਬੀ ਦੇ ਕਿਸੇ ਜਾਣਕਾਰ ਦਾ। ਉਹ ਵੀ ਸਾਡਾ ਜਿਹੜਾ ਪਲਸਰ ਬਲੈਕ ਕਾਲੇ ਰੰਗ ਦਾ ਵਾ, ਉਹ ਵੀ ਸਾਰਾ ਅਸੀਂ ਉਹਦਾ ਆਰਸੀ ਔਰ ਦੂਜਾ ਸਾਰਾ ਵੈਰੀਫਾਈ ਕਰਾ ਰਹੇ ਹਾਂ ਵੀ ਜੋ ਇਹ ਕਹਿ ਰਿਹਾ ਸਹੀ ਕਹਿ ਰਿਹਾ ਜਾਂ ਕਿ ਜਾਂ ਚੋਰੀ ਦਾ ਜਾਂ ਦੂਸਰਾ, ਉਹ ਵੀ ਅਸੀਂ ਜਿਹੜਾ ਉਹ ਐਂਗਲ ਵੀ ਅਸੀਂ ਦੇਖ ਰਹੇ ਹਾਂ।
ਸਰ, ਨਕੋਦਰ ਦੇ ਵਿੱਚ ਜਦੋਂ ਲਗਾਤਾਰ ਜਿਹੜੇ ਆ ਗੋਲੀਆਂ ਹੀ ਫੜ ਹੋ ਰਹੀਆਂ, ਮੈਡੀਕਲ ਸਟੋਰਾਂ ਦੀ ਜਾਂਚ ਕਦੋਂ ਤੱਕ ਕਰਾਓਗੇ?
ਮੈਡੀਕਲ ਸਟੋਰ ਜਿਹੜੇ ਨੇ ਜੀ, ਮੈਡੀਕਲ ਸਟੋਰਾਂ ਤੇ ਆਲਰੇਡੀ ਅਸੀਂ ਜਿਹੜਾ ਵਾ ਡਰੱਗ ਇੰਸਪੈਕਟਰ ਨੂੰ ਲੈ ਕੇ ਤੇ ਪਿਛਲੇ ਹਫਤੇ ਅਸੀਂ ਰੇਡ ਕੀਤਾ ਸੀਗਾ। ਨੂਰਮਹਿਲ ਦੇ ਤੇ ਨਕੋਦਰ ਦੇ ਜਿਹੜੇ ਕੁਝ ਬਦਨਾਮ ਜਿਹੜੇ ਸੀਗੇ, ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਔਰ ਦੂਸਰਾ ਵੀ, ਬਟ ਇਹ ਜਿਹੜੇ ਹੈਗੇ ਆ, ਇਹ ਮਹਿਤਪੁਰ ਸਾਈਡ ਤੋਂ ਜਿਹੜਾ ਆਇਆ ਸੀਗਾ ਇਹ ਬੰਦਾ, ਹੁਣ ਉੱਥੋਂ ਪਤਾ ਕਰਦੇ ਆ ਵੀ ਕਿੱਥੋਂ ਇਹ ਲੈ ਕੇ ਆਂਦਾ ਸੀ ਸਾਰਾ, ਕੀ ਅੱਗੇ ਹੈਗਾ।
Thank you.